ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਟੋਡੀ ਮਹਿਲਾ ਪੰਜਵਾਂ, ਰਸਨਾ ਗੁਣ ਗੋਪਾਲ ਨਿਧ ਗਾਇਣ। ਸਤਿਗੁਰੂ ਪੰਜਵੇਂ ਪਾਤਸ਼ਾਹ ਜੀ ਸਾਨੂੰ ਉਪਦੇਸ਼ ਦਿੰਦੇ ਨੇ ਇਸ ਰਾਗ ਵਿੱਚ, ਟੋਡੀ ਰਾਗ ਹੈ, ਇਹਦੇ ਵਿੱਚ ਕਹਿੰਦੇ ਨੇ ਰਸਨਾ, ਰਸਨਾ ਦਾ ਭਾਵ ਹੈ ਜੀਭ। ਇਸ ਨੂੰ ਰਸਨਾ ਤਾਂ ਕਿਹਾ ਗਿਆ ਹੈ, ਇਹ ਰਸ ਨੂੰ ਚੱਖ ਕੇ ਤੇ ਇਹ ਸਾਡੇ ਦਿਮਾਗ ਨੂੰ ਸੰਕੇਤ ਭੇਜਦੀ ਹੈ, ਇਹ ਜਿਹੜਾ ਰਸ ਖੱਟਾ ਹੈ, ਮਿੱਠਾ ਹੈ, ਕੌੜਾ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ ਇਸੇ ਰਸਨਾ ਦੇ ਨਾਲ ਜਿਹੜੇ ਗੁਣ ਗਾਉਣਗੇ ਪਰਮਾਤਮਾ ਦੇ ਗੁਣ, ਗੋਪਾਲ ਗੋ ਧਰਤੀ ਪਾਲ ਪਾਲਣ ਵਾਲਾ ਤੇ ਨਿਧ ਖਜ਼ਾਨਾ, ਉਹ ਪਰਮਾਤਮਾ, ਉਹ ਗੋਪਾਲ, ਉਹ ਅਕਾਲ ਪੁਰਖ, ਉਹ ਗੁਣਾਂ ਦਾ ਖਜ਼ਾਨਾ ਹੈ। ਹੁਣ ਸੰਸਾਰ ਦੀ ਕੋਈ ਵੀ ਚੀਜ਼ ਵਰਤਣੀ ਸ਼ੁਰੂ ਕਰ ਦਈਏ ਉਹ ਮੁੱਕ ਜਾਂਦੀ ਹੈ, ਚਾਹੇ ਧਨ, ਚਾਹੇ ਦਾਣੇ, ਜਾਂ ਕੋਈ ਵੀ ਚੀਜ਼। ਪਰ ਪਰਮਾਤਮਾ ਦਾ ਜਿਹੜੇ ਗੁਣ ਨੇ ਪਰਮਾਤਮਾ ਦੇ, ਉਹ ਇੱਕ ਖਜ਼ਾਨਾ ਹੈ, ਇੱਕ ਸਮੁੰਦਰ ਹੈ। ਇਹ ਸਮੁੰਦਰ ਦਾ ਪਾਣੀ ਕਦੇ ਮੁੱਕਿਆ ਨਹੀਂ ਕਰਦਾ। ਜਿਹੜੇ ਮਨੁੱਖ ਉਸ ਅਕਾਲ ਪੁਰਖ ਗੁਣਾਂ ਦੇ ਖਜ਼ਾਨੇ ਦੇ ਆਪਣੀ ਜੀਭਾ ਨਾਲ ਗੁਣ ਗਾਉਣਗੇ ਤੇ ਉਹਨਾਂ ਨੂੰ ਕੀ ਪ੍ਰਾਪਤ ਹੋਵੇਗਾ? ਸ਼ਾਂਤ, ਸਹਿਜ, ਕਹਿੰਦੇ ਨੇ ਮਨ ਦੀ ਸ਼ਾਂਤੀ ਤੇ ਸਹਿਜ ਟਿਕਾਊ। ਤੇ ਰਹੱਸ, ਰਹੱਸ ਦਾ ਭਾਵ ਹੈ ਖੁਸ਼ੀ। ਮਨ ਉਪਜਿਓ, ਉਹਨਾਂ ਦੇ ਮਨ ਦੇ ਵਿੱਚ ਖੁਸ਼ੀ ਪੈਦਾ ਹੋਵੇਗੀ ਤੇ ਸ਼ਾਂਤੀ ਤੇ ਟਿਕਾਊ ਪੈਦਾ ਹੋਵੇਗਾ ਜਿਹੜੇ ਗੁਣ ਗਾਉਣਗੇ। ਤੇ ਦੂਜੇ ਬੰਨੇ ਸਗਲੇ, ਸਗਲੇ ਦਾ ਭਾਵ ਸਾਰੇ, ਦੁੱਖ ਪਲਾਇਣ, ਉਹਦੇ ਜੀਵਨ ਵਿੱਚੋਂ ਸਾਰੇ ਦੁੱਖ ਨੱਸ ਜਾਣਗੇ, ਪਲਾਇਣ ਕਰ ਲੈਣਗੇ। ਰਹਾਉ। ਹੋਰ ਕੀ ਬਰਕਤ ਹੈ ਗੁਣ ਗਾਉਣ ਨਾਲ? ਜੋ ਮੰਗੇ ਸੋਈ ਸੋਈ ਪਾਵੇਂ। ਕਹਿੰਦੇ ਨੇ ਉਹ ਜੀਵ ਜੋ ਮੰਗਦੇ ਨੇ ਪਰਮਾਤਮਾ ਤੋਂ, ਜਿਹੜੇ ਗੁਣ ਗਾਉਂਦੇ ਨੇ, ਤੇ ਉਹ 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 ਪ੍ਰਾਪਤ ਕਰ ਲੈਂਦੇ ਨੇ। ਤੇ ਸੇਵ ਹਰ ਕੇ ਚਰਨ ਰਸਾਇਣ। ਸਤਿਗੁਰੂ ਜੀ ਕਹਿੰਦੇ ਨੇ ਪਰਮਾਤਮਾ ਰਸਾਂ ਦਾ ਘਰ ਹੈ ਤੇ ਉਹਦੇ ਹਰੀ ਦੇ ਚਰਨ ਦੀ ਨਾਲ ਜੁੜ, ਸੇਵਾ ਕਰ, ਬੰਦਗੀ ਕਰ।
ਸਤਿਗੁਰੂ ਜੀ ਕਹਿੰਦੇ ਨੇ ਹਰੀ ਦੀ ਸੇਵਾ, ਹਰੀ ਦੇ ਚਰਨ ਉਹਦਾ ਨਾਮ ਹੈ, ਉਹਦੇ ਗੁਣ ਨੇ। ਉਹਨਾਂ ਦੇ ਗੁਣਾਂ ਨੂੰ ਗਾ ਤੇ ਫਿਰ ਜੋ ਮੰਗੇਗਾ ਉਹ ਪ੍ਰਾਪਤ ਹੋਏਗਾ, ਦੁੱਖਾਂ ਤੋਂ ਬਚ ਜਾਵੇਂਗਾ ਤੇ ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਤੇ ਸਤਿਗੁਰੂ ਜੀ ਕਹਿੰਦੇ ਨੇ ਉਹਦੇ ਮਨ ਨੂੰ ਟਿਕਾਓ ਤੇ ਸ਼ਾਂਤੀ ਵੀ ਪੈਦਾ ਹੋਏਗੀ। ਹੋਰ ਕੀ ਬਰਕਤਾਂ ਮਿਲਣਗੀਆਂ? ਜਨਮ ਮਰਨ ਦੁਹੂ ਤੇ ਛੂਟੈ। ਮਨੁੱਖ ਦਾ ਜਿਹੜਾ ਸਿਲਸਿਲਾ ਚੱਲਦਾ ਹੈ ਜਨਮ ਤੇ ਮਰਨ ਦਾ, ਇਹ ਉਹਦੇ ਕਰਮਾਂ ਅਨੁਸਾਰ ਹਉਮੈ ਕਰਕੇ ਤੇ ਖਤੇ ਕਰਨ ਤਾਂ ਖਤਿਆਂ ਵਿੱਚ ਪਾਹੇ। ਤੇ ਕਹਿੰਦੇ ਨੇ ਮਨੁੱਖ ਜਿਹੜੇ ਹੰਕਾਰ ਕਰਦਾ, ਕੋਈ ਐਬ ਕਰਦਾ, ਕੋਈ ਪਾਪ ਕਰਦਾ, ਉਹਦਾ ਲੇਖਾ ਦੇਣ ਵਾਸਤੇ ਫਿਰ ਉਹ ਜਨਮ ਲੈਣਾ ਪੈਂਦਾ ਤੇ ਉਹ ਜਨਮ ਲੈ ਕੇ ਉਹ ਸੰਸਕਾਰ ਵਾਲੇ ਕਰਮ ਕਰਦਾ। ਇਹ ਓਨਾ ਚਿਰ ਸਿਲਸਿਲਾ ਚੱਲਦਾ ਰਹਿੰਦਾ ਜਿੰਨਾ ਚਿਰ ਸਾਨੂੰ ਗੁਰੂ ਨਾ ਮਿਲੇ। ਗੁਰੂ ਮਿਲਦਾ ਫਿਰ ਅਸੀਂ ਉਹਦੇ ਗੁਣ ਗਾਉਂਦੇ ਹਾਂ ਤੇ ਇਹ ਜਨਮ ਤੇ ਮਰਨ ਜਿਹੜੇ ਦੋਵੇਂ ਆ ਗੇੜ, ਇਹ ਇਹਨਾਂ ਤੋਂ ਅਸੀਂ ਛੁੱਟ ਜਾਂਦੇ ਹਾਂ। ਭਵ ਜਲ ਜਗਤ ਤਰਾਇਣ। ਇਹ ਸੰਸਾਰ ਇੱਕ, ਇਹ ਜਿਹੜਾ ਜਗਤ ਹੈ ਨਾ, ਇਹ ਇੱਕ ਅੱਗ ਦਾ ਸਮੁੰਦਰ ਹੈ, ਇੱਕ ਇਹ ਭੈ ਦਾ ਜਲ ਹੈ। ਭਾਵ ਜਲ, ਭਵ ਦਾ ਭਾਵ ਭੈ। ਕਹਿੰਦੇ ਨੇ ਭਵ ਜਲ ਤੋਂ ਜੀਵ ਪਾਰ ਵੀ ਲੰਘ ਜਾਂਦਾ, ਜਨਮ ਮਰਨ ਦੇ ਗੇੜ ਵੀ ਮਿਟ ਜਾਂਦੇ। ਤੇ ਸਤਿਗੁਰੂ ਜੀ ਅੱਗੇ ਕਹਿੰਦੇ ਨੇ ਖੋਜਤ ਖੋਜਤ ਤਤ ਵਿਚਾਰਿਓ। ਤੇ ਸਤਿਗੁਰੂ ਜੀ ਕਹਿੰਦੇ ਨੇ ਅਸੀਂ ਖੋਜ ਕਰਦਿਆਂ ਕਰਦਿਆਂ, ਸਤਿਗੁਰੂ ਜੀ ਕਹਿੰਦੇ ਨੇ ਕਈ ਮਹਾਂਪੁਰਸ਼ਾਂ ਨੇ ਖੋਜ ਕੀਤੀ, ਗ੍ਰੰਥ ਲਿਖੇ, ਉਪਦੇਸ਼ ਦਿੱਤੇ ਤੇ ਅਸੀਂ ਵੀ ਖੋਜਿਆ ਤੇ ਨਿਚੋੜ ਕੱਢਿਆ। ਸਤਿਗੁਰੂ ਜੀ ਕਹਿੰਦੇ ਨੇ ਤੁਹਾਨੂੰ ਕੁਝ ਮਿਹਨਤ ਕਰਨ ਦੀ ਲੋੜ ਨਹੀਂ, ਅਸੀਂ ਮਿਹਨਤ ਕਰਕੇ ਇੱਕ ਸੁਆਣੀ ਹੈ, ਉਹ ਦੁੱਧ ਨੂੰ ਜਮਾ ਕੇ ਸਿਰਹਾਣੇ ਰੱਖ ਕੇ ਸਬਰ ਸੰਤੋਖ ਨਾਲ ਸਵੇਰੇ ਉੱਠ ਕੇ ਉਹ ਰਿੜਕਦੀ ਹੈ ਤੇ ਆਪਣੇ ਪਰਿਵਾਰ ਨੂੰ ਮੱਖਣ ਤੱਤ ਦਿੰਦੀ ਹੈ। ਤੇ ਬਾਕੀ ਤਾਂ ਸੁੱਤੇ ਰਹੇ, ਕੋਈ ਕੰਮ ਨਹੀਂ ਕੀਤਾ। ਸਤਿਗੁਰੂ ਕਹਿੰਦੇ ਨੇ ਅਸੀਂ ਖੋਜ ਕੀਤੀ, ਖੋਜਦਿਆਂ ਖੋਜਦਿਆਂ ਨਿਚੋੜ ਕੱਢਿਆ ਵਿਚਾਰ ਕੇ ਕਿ ਜਿਹੜੇ ਸੇਵਕ ਪਰਮਾਤਮਾ ਦਾ ਆਸਰਾ ਤੱਕਦੇ ਨੇ, ਉਹਦੇ ਆਸਰੇ ਰਹਿੰਦੇ ਨੇ, ਤੇ ਦਾਸ ਗੋਬਿੰਦ ਪਰਾਇਣ। ਤੇ ਉਹ ਸਤਿਗੁਰੂ ਜੀ ਕਹਿੰਦੇ ਨੇ ਫਿਰ ਉਹਨਾਂ ਨੂੰ ਫਿਰ ਗਿਆਨ ਮਿਲਦਾ ਗੁਰੂ ਪਾਸੋਂ। ਉਹ ਕਿਹੜਾ ਗਿਆਨ? ਸਤਿਗੁਰੂ ਕਹਿੰਦੇ ਨੇ ਅਬਿਨਾਸੀ ਖੇਮ।
ਵਿਨਾਸ਼ ਦਾ ਭਾਵ ਹੁੰਦਾ ਖਤਮ ਹੋਣਾ, ਅਬਿਨਾਸੀ ਦਾ ਭਾਵ ਹੈ ਜਿਹੜੀ ਚੀਜ਼ ਕਦੇ ਖਤਮ ਨਾ ਹੋਵੇ। ਪਰਮਾਤਮਾ ਅਬਿਨਾਸੀ ਹੈ, ਜੇ ਉਹਦੇ ਗੁਣ ਗਾਵਾਂਗੇ ਉਹ ਨਿਰਭਉ ਹੈ ਤੇ ਉਹਦੇ ਸਾਡੇ ਵਿੱਚ ਵੀ ਉਹ ਗੁਣ ਆਉਣਗੇ। ਪਰਮਾਤਮਾ ਅਬਿਨਾਸੀ ਹੈ ਤੇ ਸਾਡੇ ਵਿੱਚ ਵੀ ਉਹ ਗੁਣ ਆਉਣਗੇ। ਅਬਿਨਾਸੀ ਖੇਮ, ਖੇਮ ਦਾ ਭਾਵ ਖੁਸ਼ੀ। ਕਹਿੰਦੇ ਨੇ ਕਦੇ ਨਾ ਮੁੱਕਣ ਵਾਲੀ ਜੇ ਖੁਸ਼ੀ ਚਾਹੀਦੀ ਚਾਹੇ ਜੇ ਨਾਨਕ। ਸਤਿਗੁਰੂ ਜੀ ਕਹਿੰਦੇ ਨੇ ਇਹ ਜਿਹੜੇ ਦੁੱਖ ਆਉਂਦੇ ਨੇ ਇਹ ਸਾਡੀ ਦਵਾਈ ਹੈ, ਅਸੀਂ ਉਹਦਾ ਸ਼ੁਕਰਾਨਾ ਨਹੀਂ ਕਰਦੇ। ਦੁੱਖ ਦਾਰੂ ਤੇ ਸੁੱਖ ਰੋਗ ਪਿਆ। ਜਦੋਂ ਸੁੱਖ ਆਉਂਦਾ ਅਸੀਂ ਰੋਗੀ ਹੋ ਜਾਂਦੇ ਹਾਂ। ਪਰਮਾਤਮਾ ਦੁੱਖ ਦੇ ਕੇ ਦਵਾਈ ਦਿੰਦਾ ਹੈ। ਦੁੱਖ ਦਾਰੂ ਸੁੱਖ ਰੋਗ ਭਇਆ ਤੇ ਜਾਂ ਸੁੱਖ ਤਾਮ ਨਾ ਹੋਈ। ਇੱਕ ਸੁੱਖ ਹੈ ਸੰਸਾਰ ਦਾ, ਉਦਮ ਕਰਿੰਦਿਆਂ ਜੀਉ ਤੂੰ ਕਮਾਵਦਿਆਂ ਸੁੱਖ ਪੁੰਚ। ਜਿਹੜਾ ਉਦਮ ਕਰੂਗਾ ਉਹਨੂੰ ਸੁੱਖ ਮਿਲੂਗਾ, ਸਿਰਫ ਸੁੱਖ ਮਿਲੂਗਾ, ਸਦੀਵੀ ਨਹੀਂ। ਜੇ ਉਹਦੇ ਕੋਲ ਮਾਇਆ ਚਲੀ ਗਈ ਤੇ ਫਿਰ ਦੁੱਖ। ਤੇ ਕਹਿੰਦੇ ਨੇ ਧਿਆਇੰਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਜੇ ਉਹਨੂੰ ਚੇਤੇ ਕਰੇਗਾ, ਉਹਦੇ ਗੁਣ ਗਾਵੇਂਗਾ, ਫਿਰ ਉਹ ਤੇਰੀ ਚਿੰਤਾ ਵੀ ਦੂਰ ਹੋ ਜਾਵੇਗੀ। ਫਿਰ ਉਹ ਸੁੱਖ ਮਿਲੇਗਾ ਜਿਹੜਾ ਆਤਮਿਕ ਸੁੱਖ, ਜਿਹੜਾ ਅਬਿਨਾਸੀ ਸੁੱਖ, ਜਿਹਦਾ ਸਤਿਗੁਰ ਕਹਿੰਦੇ ਨੇ ਦੁੱਖ ਦਾਰੂ ਸੁੱਖ ਭੋਗ ਰੋਗ ਪਿਆ ਜਾਂ ਸੁੱਖ ਤਾਮ ਨਾ ਹੋਈ। ਜਦੋਂ ਉਹ ਸੁੱਖ ਆਉਂਦਾ ਫਿਰ ਤਦੋਂ ਦੁੱਖ ਨਹੀਂ ਆਉਂਦਾ। ਫਿਰ ਕੋਈ ਜੇ ਆਉਂਦਾ ਵੀ ਆ ਤਾਂ ਉਹਨੂੰ ਝੱਲਣ ਦੀ ਸ਼ਕਤੀ ਹੁੰਦੀ ਹੈ। ਕਹਿੰਦੇ ਨੇ ਜੇ ਸਦੀਵੀ ਸੁੱਖ ਚਾਹੁੰਨਾ ਤੇ ਫਿਰ ਇਉਂ ਕਰ, ਅਬਿਨਾਸੀ ਖੇਮ ਚਾਹੇ ਜੇ ਨਾਨਕ, ਫਿਰ ਕੀ ਕਰ, ਸਦਾ ਸਿਮਰ ਨਾਰਾਇਣ। ਸਦਾ ਦਾ ਭਾਵ ਫਿਰ ਸਦਾ ਵਾਸਤੇ ਨਿਤਨੇਮ ਬਣਾ ਲਾ। ਆਪਣੇ ਜੀਵਨ ਦਾ ਜਿੰਨਾ ਹਿੱਸਾ ਉਸ ਪਰਮਾਤਮਾ ਦੇ ਗੁਣ ਗਾਉਂਦਿਆਂ ਬਤੀਤ ਹੋਵੇ, ਉਸ ਨਾਰਾਇਣ ਪਰਮਾਤਮਾ ਦਾ ਸਿਮਰਨ ਕਰਦਿਆਂ ਬਤੀਤ ਹੋਵੇ, ਜੇ ਸਦੀਵੀ ਸੁੱਖ ਚਾਹੁੰਦਾ ਹੈ। ਇਸ ਸ਼ਬਦ ਦੇ ਵਿੱਚ ਸਾਨੂੰ ਕਿੰਨਾ ਗੂੜ੍ਹਾ ਗਿਆਨ ਦਿੱਤਾ ਹੈ। ਗੁਰਬਾਣੀ ਪੜ੍ਹਦਿਆਂ ਵਿਚਾਰਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ 'ਚ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।